ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ 'ਚ ਸਰਕਾਰ ਵੱਲੋਂ ਇੱਕ ਸਪੈਸ਼ਲ ਲੀਵ ਪਟੀਸ਼ਨ ਜਿਹੜੀ ਕੈਂਸਲੇਸ਼ਨ ਆਫ ਬੇਲ ਬਾਰੇ ਮੂਵ ਕੀਤੀ ਗਈ ਸੀ, ਪਿਛਲੀ ਤਿੰਨ ਚਾਰ ਤਰੀਕਾਂ ਤੇ ਉਹਦੇ ਬਾਰੇ ਸੁਪਰੀਮ ਕੋਰਟ 'ਚ ਵਿਚਾਰ ਵਟਾਂਦਰਾ ਹੋਇਆ। ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਸਤਾਰਾਂ ਤੇ ਅਠਾਰਾਂ ਦੋ ਦਿਨ ਮੁਕੱਰਰ ਕੀਤੇ ਸੀ, ਜਿਹਦੇ 'ਚ ਐਸਆਈਟੀ ਜਿਹੜੀ ਇਸ ਕੇਸ ਨੂੰ ਇਨਵੈਸਟੀਗੇਟ ਕਰ ਰਹੀ ਹੈ, ਉਹ ਐਸਆਈਟੀ ਮਿਸਟਰ ਬਿਕਰਮ ਸਿੰਘ ਮਜੀਠੀਆ ਨੂੰ ਬੁਲਾ ਕੇ ਆਪਣੇ ਸਵਾਲ ਜਵਾਬ ਜਿਹੜੇ ਆ ਉਹ ਕਰ ਸਕਦੀ ਹੈ। ਉਸ ਬਾਬਤ ਅੱਜ ਸਵੇਰੇ ਗਿਆਰਾਂ ਵਜੇ ਪੁਲਿਸ ਲਾਈਨ ਪਟਿਆਲਾ ਦੇ ਕਾਨਫਰੰਸ ਹਾਲ 'ਚ ਮਿਸਟਰ ਬਿਕਰਮ ਸਿੰਘ ਮਜੀਠੀਆ ਨੂੰ ਸਾਰੀ ਐਸਆਈਟੀ ਨੇ ਸਵਾਲ ਜਵਾਬ ਕੀਤੇ। ਤੇ ਇਹਦੇ 'ਚ ਜਿਹੜੀ ਮੈਂ ਗੱਲ ਦੱਸਣਾ ਚਾਹੁੰਦਾ ਹਾਂ ਕਿ ਐਸਆਈਟੀ ਨੇ ਆਪਣਾ ਦਾਇਰਾ ਕਾਫੀ ਵਧਾ ਕੇ ਜਿਹੜੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਆ, ਉਹ ਐਸਆਈਟੀ ਕਰ ਰਹੀ ਹੈ। ਇਸ ਕੇਸ 'ਚ ਚਾਰ ਜਿਹੜੇ ਅਕਿਊਜ਼ਡ ਨੇ, ਜਿਨ੍ਹਾਂ ਤੋਂ ਤਿੰਨ ਅਕਿਊਜ਼ਡ ਜਿਹੜੇ ਆ ਉਹ ਅਬਰੋਡ ਨੇ, ਉਹਨਾਂ ਨੂੰ ਇੰਡੀਆ 'ਚ ਵਾਪਸ ਲੈ ਕੇ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ, ਉਹਨਾਂ ਨੂੰ ਵਾਪਸ ਲੈ ਕੇ ਆਉਣ ਲਈ ਐਸਆਈਟੀ ਜਿਹੜੀ ਆ ਉਹ ਐਕਸਟ੍ਰੈਡੀਸ਼ਨ, ਬਲੂ ਕਾਰਨਰ ਨੋਟਿਸ ਤੇ ਬਾਕੀ ਹਰ ਸੰਭਵ ਉਪਰਾਲਾ ਜਿਹੜਾ ਉਹ ਵੀ ਕਰ ਰਹੀ ਹੈ। ਇਹਦੇ 'ਚ ਮਿਸਟਰ ਬਿਕਰਮ ਸਿੰਘ ਮਜੀਠੀਆ ਨਾਲ ਅਤੇ ਉਹਨਾਂ ਦੇ ਪਰਿਵਾਰ ਨਾਲ ਸੰਬੰਧਿਤ ਜਿਹੜੀਆਂ ਫਰਮਾਂ ਨੇ, ਉਹਨਾਂ 'ਚ ਸਸਪੀਸ਼ੀਅਸ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਜਿਹੜੇ ਆ ਉਹ ਐਸਆਈਟੀ ਨੇ ਡਿਸਕਵਰ ਕੀਤੇ। ਜਿਹੜੇ ਸਮੇਂ ਦੀ ਆਪਾਂ ਗੱਲ ਕਰਦੇ ਹਾਂ, ਜਦੋਂ ਇਹ ਭੋਲਾ ਡਰੱਗ ਕੇਸ ਹੁੰਦਾ ਹੈ, ਉਸ ਸਮੇਂ ਦੌਰਾਨ ਸੰਬੰਧਿਤ ਫਰਮਾਂ 'ਚ ਕਾਫੀ ਵੱਡੀ ਗਿਣਤੀ 'ਚ ਕੈਸ਼ ਡਿਪੋਜ਼ਿਟ ਹੁੰਦਾ ਹੈ ਤੇ ਕਾਫੀ ਬਾਹਰ ਦੇ ਮੁਲਕਾਂ 'ਚ ਬੇਸਡ ਜਿਹੜੀ ਹੋਰ ਕੰਪਨੀਆਂ ਨੇ, ਉਹਨਾਂ ਨਾਲ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੁੰਦੇ ਆ। ਇਹਨਾਂ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਾਂ ਬਾਰੇ, ਕੈਸ਼ ਡਿਪੋਜ਼ਿਟ ਬਾਰੇ ਤੇ ਜਿਹੜੀ ਐਬਨੋਰਮਲ ਰਾਈਜ਼ ਇਨ ਐਸੈਟਸ ਹੈਗੀ ਆ, ਉਹਦੇ ਬਾਰੇ ਵੀ ਐਸਆਈਟੀ ਨੇ ਅੱਜ ਮਿਸਟਰ ਬਿਕਰਮ ਸਿੰਘ ਮਜੀਠੀਆ ਨੂੰ ਸਵਾਲ ਜਵਾਬ ਕੀਤੇ ਤੇ ਕੱਲ੍ਹ ਅਠਾਰਾਂ ਮਾਰਚ ਨੂੰ ਦੁਬਾਰੇ ਮਿਸਟਰ ਬਿਕਰਮ ਸਿੰਘ ਮਜੀਠੀਆ ਨੂੰ ਸਵਾਲ ਜਵਾਬ ਕਰਨ ਲਈ ਐਸਆਈਟੀ ਨੇ ਕਾਨਫਰੰਸ ਹਾਲ ਪੁਲਿਸ ਲਾਈਨ ਪਟਿਆਲਾ 'ਚ ਬੁਲਾਇਆ ਹੈ। ਜਿਵੇਂ ਕਿ ਜਿਹੜਾ ਇੱਕ ਯੁੱਧ ਨਸ਼ਿਆਂ ਵਿਰੁੱਧ ਵੀ ਇੱਕ ਬਹੁਤ ਵੱਡੀ ਮੁਹਿੰਮ ਜਿਹੜੀ ਆ ਮਾਨਯੋਗ ਸੀਐਮ ਸਾਹਿਬ ਤੇ ਮਾਨਯੋਗ ਡੀਜੀਪੀ ਪੰਜਾਬ ਨੇ ਜਿਹੜੀ ਇੱਕ ਛਿੜੀ ਹੋਈ ਹੈ ਤੇ ਹਰੇਕ ਐਨਡੀਪੀਐਸ ਕੇਸ ਨੂੰ ਬੜੀ ਸੰਜੀਦਗੀ ਨਾਲ, ਬੜੀ ਡੂੰਘਾਈ ਨਾਲ ਉਹਦੀ ਤਫਤੀਸ਼ ਕੀਤੀ ਜਾਂਦੀ ਹੈ। ਤੇ ਇਸ ਕੇਸ 'ਚ ਵੀ ਅਸੀਂ ਬੜੇ ਡੀਪਲੀ ਜਾਵਾਂਗੇ ਤੇ ਜੋ ਵੀ ਫੈਕਟਸ ਸਾਹਮਣੇ ਆਣਗੇ, ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ। ਤੇ ਹੁਣ ਤੱਕ ਵੀ ਜਿਹੜੇ ਕੋਈ ਸਸਪੀਸ਼ੀਅਸ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਹੋਏ ਆ ਸੰਬੰਧਿਤ ਫਰਮਾਂ ਨਾਲ ਇਸ ਕੰਟਰੀ ਦੇ ਅੰਦਰ ਜਾਂ ਇਸ ਕੰਟਰੀ ਤੋਂ ਬਾਹਰ, ਉਹਨਾਂ ਬਾਰੇ ਵੀ ਐਸਆਈਟੀ ਬੜੀ ਡੂੰਘਾਈ ਨਾਲ ਜਿਹੜੀ ਆ ਉਹ ਤਫਤੀਸ਼ ਕਰ ਰਹੀ ਹੈ। ਇਸ ਤੋਂ ਇਲਾਵਾ ਅਸੀਂ ਜਿਹੜੇ ਇਸ ਕੇਸ 'ਚ ਬਾਕੀ ਦੋਸ਼ੀ ਨੇ, ਜਿਹੜੇ ਬਾਹਰ ਦੇ ਮੁਲਕਾਂ 'ਚ ਬੈਠੇ ਆ, ਉਹਨਾਂ ਨੂੰ ਵੀ ਅਸੀਂ ਕਾਨੂੰਨੀ ਪ੍ਰਕਿਰਿਆ ਦਾ ਸਾਹਮਣਾ ਕਰਨ ਲਈ ਇੰਡੀਆ ਲੈ ਕੇ ਆਉਣ ਲਈ ਜੋ ਵੀ ਸੰਭਵ ਉਪਰਾਲੇ ਹੁੰਦੇ ਆ, ਉਹ ਵੀ ਸਾਰੇ ਉਪਰਾਲੇ ਜਿਹੜੇ ਆ ਉਹ ਐਸਆਈਟੀ ਜਿਹੜੀ ਆ ਉਹ ਕਰ ਰਹੀ ਆ। ਵੱਡੀ ਮਾਤਰਾ 'ਚ ਸੰਬੰਧਿਤ ਫਰਮਾਂ 'ਚ ਜਿਹੜੇ ਕੈਸ਼ ਡਿਪੋਜ਼ਿਟ ਹੋਇਆ, ਉਹਦੇ ਬਾਰੇ ਵੀ ਸਵਾਲ ਜਵਾਬ ਕੀਤੇ ਗਏ ਤੇ ਬਾਹਰ ਦੇ ਮੁਲਕਾਂ 'ਚ ਬੇਸ ਜਿਹੜੀ ਕੋਈ ਕੰਪਨੀਆਂ ਦਾ ਸੰਬੰਧਿਤ ਫਰਮ।